ਜੀ ਕੀ ਫਤਿਹ। ਅੱਜ ਮਿਤੀ 25/9/2025 ਨੂੰ ਪਿੰਡ ਲਹਿਰਾ ਦੀ ਗ੍ਰਾਮ ਸਭਾ ਦਾ ਆਮ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਪਿੰਡ ਦੀ ਪੰਚਾਇਤ, ਖਾਨਗੀ ਪੰਚਾਇਤ ਅਤੇ ਨਗਰ ਨਿਵਾਸੀ ਹਾਜ਼ਰ ਹੋਏ ਹਨ। ਇਸ ਆਮ ਇਜਲਾਸ ਵਿੱਚ ਸਾਰੇ ਪਿੰਡ ਦੀ ਮੌਜੂਦਗੀ ਹੇਠ ਸਹਿਮਤੀ ਨਾਲ ਹੇਠ ਲਿਖੇ ਮਤਾ ਪਾਸ ਹੋਇਆ ਹੈ। ਪਹਿਲਾ ਮਤਾ ਇਹ ਹੈ ਜੀ, ਮਤਾ ਨੰਬਰ 1, ਇਹ ਜੇਕਰ ਕੋਈ ਪਿੰਡ ਵਿੱਚ ਪਿੰਡ ਦੀ ਲੜਕੀ ਜਾਂ ਪਿੰਡ ਦਾ ਲੜਕਾ ਆਪਸ ਵਿੱਚ ਵਿਆਹ ਨਹੀਂ ਕਰਵਾ ਸਕਦਾ। ਜੇਕਰ ਕੋਈ ਲੜਕਾ ਜਾਂ ਲੜਕੀ ਇਹੋ ਜਿਹੀ ਗਲਤੀ ਕਰਦਾ ਹੈ ਤਾਂ ਉਹਨਾਂ ਨੂੰ ਪਿੰਡੋਂ ਬਾਈਕਾਟ ਕੀਤਾ ਜਾਵੇਗਾ। ਮਤਾ ਨੰਬਰ 2 ਇਹ ਕਿ ਜੇ ਗਲਤੀ ਕੀਤੇ ਲੜਕੇ ਲੜਕੀ ਦੀ ਜੋ ਵੀ ਵਿਅਕਤੀ ਸਹਾਇਤਾ ਕਰੇਗਾ ਜਾਂ ਕਰਨਗੇ, ਉਸ ਦੇ ਵੀ ਪਿੰਡ ਨਿਵਾਸੀ ਬਾਈਕਾਟ ਕਰਨਗੇ। ਜੇਕਰ ਇਹਨਾਂ ਦੇ ਲੜਕੇ ਜਾਂ ਲੜਕੀ ਦੇ ਮਾਤਾ ਪਿਤਾ ਇਹਨਾਂ ਦਾ ਸਾਥ ਦੇਣਗੇ ਤਾਂ ਪਿੰਡ ਨਿਵਾਸੀ ਉਹਨਾਂ ਦਾ ਵੀ ਬਾਈਕਾਟ ਕਰਨਗੇ। ਮਤਾ ਨੰਬਰ 3 ਇਹ ਕਿ ਜੇਕਰ ਕੋਈ ਲੜਕਾ ਜਾਂ ਲੜਕੀ ਆਪਣੀ ਮਾਤਾ ਪਿਤਾ ਦੀ ਸਹਿਮਤੀ ਤੋਂ ਬਿਨਾਂ ਕਿਸੇ ਹੋਰ ਪਿੰਡ ਦੇ ਵਿੱਚ ਵਿਆਹ ਕਰਵਾਉਂਦਾ ਹੈ ਤਾਂ ਉਸ ਲੜਕੀ ਤੇ ਲੜਕੇ ਦਾ ਪਿੰਡੋਂ ਵਿੱਚੋਂ ਬਾਈਕਾਟ ਕੀਤਾ ਜਾਵੇਗਾ ਅਤੇ ਲੜਕੇ ਜਾਂ ਲੜਕੀ ਦੇ ਮਾਤਾ ਪਿਤਾ ਜਾਂ ਹੋਰ ਵਿਅਕਤੀ ਇਹਨਾਂ ਦੀ ਕੋਈ ਸਹਾਇਤਾ ਨਹੀਂ ਕਰੇਗਾ। ਜੇਕਰ ਕੋਈ ਕਰੇਗਾ ਤਾਂ ਪਿੰਡ ਵਾਸੀ ਉਹਨਾਂ ਦਾ ਬਾਈਕਾਟ ਕਰਨਗੇ ਕਿ ਇਹ ਸਾਰਿਆਂ ਵੱਲੋਂ ਪ੍ਰਵਾਨ ਕੀਤਾ ਗਿਆ ਹੈ। ਮਤਾ ਨੰਬਰ 4, ਕੋਈ ਵੀ ਪਿੰਡ ਵਿੱਚ ਸਬਜ਼ੀ ਵੇਚਣ ਵਾਲਾ ਜਾਂ ਹੋਰ ਸਮਾਨ ਵੇਚਣ ਵਾਲਾ ਕਿਸੇ ਵੀ ਤਰ੍ਹਾਂ ਦੇ ਸਪੀਕਰ ਦੀ ਵਰਤੋਂ ਨਹੀਂ ਕਰੇਗਾ। ਕੋਈ ਵੀ ਪਿੰਡ ਦਾ ਮੁੰਡਾ ਜਾਂ ਕੋਈ ਬਾਹਰਲਾ ਮੁੰਡਾ ਪਿੰਡ ਦੇ ਕਿਸੇ ਵੀ ਮੋੜ ਤੇ ਰਾਤ 9 ਵਜੇ ਤੋਂ ਬਾਅਦ ਨਾ ਕੋਈ ਖੜ੍ਹਾ ਹੋਵੇਗਾ। ਜੇਕਰ ਕੋਈ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਪਿੰਡ ਵਿੱਚ ਚੱਲਣ ਵਾਲੇ ਟਰੈਕਟਰਾਂ ਤੇ ਉੱਚੀ ਆਵਾਜ਼ ਵਿੱਚ ਗਾਣੇ ਗੀਤ ਚਲਾਉਣ ਦੀ ਮਨਾਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।